ਮੈਂ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ। ਮੈਂ ਦੀਵਾਲੀ ਦੀਆਂ ਇਲਾਕਾ ਵਾਸੀਆਂ ਨੂੰ, ਗੁਰਾਇਆ ਦੇ ਏਰੀਏ ਦੇ ਜਿੰਨੇ ਵੀ ਵਸਨੀਕ ਨੇ, ਸਾਰਿਆਂ ਨੂੰ ਦੀਵਾਲੀ ਦੀਆਂ ਜਿਹੜੀਆਂ ਉਹ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਨਾਲ ਸੁਚੇਤ ਵੀ ਕਰਦਾ ਕਿ ਇੱਕ ਦੀਵਾਲੀ ਜਿਹੜੀ ਆ, ਇਹ ਰੰਗੀਨ ਦੀਵਾਲੀ ਮਨਾਓ, ਪਟਾਕੇ ਨਾ ਚਲਾਓ। ਪਟਾਕੇ ਚਲਾਉਣ ਦੇ ਨਾਲ ਜਿਹੜਾ ਇਹ ਪ੍ਰਦੂਸ਼ਣ ਜਿਹੜਾ ਫੈਲਦਾ ਆ, ਉਹ ਤੋਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਫੈਲਦੀਆਂ ਨੇ, ਜਿਵੇਂ ਦਮਾ ਹੋਇਆ, ਸਾਹ ਦੀ ਪ੍ਰੋਬਲਮ ਹੋਈ, ਹੋਰ ਕਈ ਬਿਮਾਰੀਆਂ ਨੂੰ ਆਪਾਂ ਜਿਹੜਾ ਇਹ ਦਾਅਵਾ ਦਿੰਦੇ ਆ। ਇਸ ਕਰਕੇ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਗ੍ਰੀਨ ਦੀਵਾਲੀ ਮਨਾਓ ਔਰ ਜਿਹੜੇ ਵੀ ਇੱਥੇ ਇਲਾਕਾ ਨਿਵਾਸੀ ਨੇ, ਇੱਕ ਜਿਹੜਾ ਰਾਤ ਦੇ ਵੇਲੇ ਜਿਹੜਾ ਆਪਣੇ ਘਰਾਂ 'ਚ, ਆਪਣੇ ਆਸ-ਪਾਸ, ਆਪਣੇ ਜਿਹੜਾ ਤੁਹਾਡਾ ਮਤਲਬ ਕਿ ਤੁਹਾਡੀ ਕੀਮਤੀ ਚੀਜ਼ਾਂ ਨੇ, ਉਹਨਾਂ ਦਾ ਖਿਆਲ ਰੱਖਿਓ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਨੇ ਚੋਰੀਆਂ ਵਗੈਰਾ ਬਹੁਤ ਹੁੰਦੀਆਂ ਨੇ। ਇਹ ਤਾਂ ਇਹਨਾਂ ਤੋਂ ਸੁਚੇਤ ਰਹੋ ਤੇ ਬਾਕੀ ਦੀਵਾਲੀ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ।
ਔਰ ਨਾਲ ਦੀ ਨਾਲ ਦੀਵਾਲੀ ਦਾ ਤਿਉਹਾਰ ਜਿਹੜਾ ਉਹ ਆ ਰਿਹਾ ਸੀ ਤੇ ਸਾਰੇ ਸਾਥੀਆਂ ਨੂੰ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਜਿਹੜੀਆਂ ਉਹ ਦਿੱਤੀਆਂ ਗਈਆਂ। ਸੋ ਮੈਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਰੇ ਜਿਹੜੇ ਵੀ ਮੇਰੇ ਮੀਡੀਆ ਦੇ ਸਾਥੀ ਆ, ਉਹਨਾਂ ਤੇ ਪਰਮਾਤਮਾ ਮਿਹਰ ਭਰਿਆ ਹੱਥ ਬਣਾਈ ਰੱਖੇ ਔਰ ਨਾਲ ਦੀ ਨਾਲ ਸਮੁੱਚੀ ਮਨੁੱਖਤਾ ਤੇ ਮਾਨਵਤਾ ਦੇ ਉੱਪਰ ਵੀ ਆਪਣਾ ਮਿਹਰ ਭਰਿਆ ਹੱਥ ਰੱਖੇ। ਇਹ ਜਿਹੜੀ ਦੀਵਾਲੀ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਖੁਸ਼ੀਆਂ ਵਾਲੀ ਆਵੇ ਸਾਰਿਆਂ ਤੇ ਔਰ ਬਹੁਤ ਹੀ ਸੁੱਖ ਤੇ ਸ਼ਾਂਤੀ ਜਿਹੜੀ ਆ ਪਰਿਵਾਰਾਂ ਦੇ ਵਿੱਚ ਵਰਤਾਵੇ। ਬਹੁਤ ਬਹੁਤ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਾਡੇ ਪੰਜਾਬੀ ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ ਦੀਵਾਲੀ ਤੇ ਵਿਸ਼ਵਕਰਮਾ ਡੇ ਦੀਆਂ ਪ੍ਰਦੀਪ ਦੁੱਗਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਸਾਡੇ ਕਿਸਾਨ ਵੀਰਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਦੀਵਾਲੀ ਦੀਆਂ। ਤੇ ਸਾਰੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਮੰਡੀ ਦੇ ਵਿੱਚ ਸੁੱਕਾ ਝੋਨਾ ਲੈ ਕੇ ਆਓ, ਸਤਾਰਾਂ ਪਰਸੈਂਟ ਨਮੀ ਤੋਂ ਉੱਪਰ ਨਾ ਹੋਵੇ ਜੀ। ਤੇ ਦੁਬਾਰਾ ਤੋਂ ਦੀਵਾਲੀ ਤੇ ਵਿਸ਼ਵਕਰਮਾ ਡੇ ਦੀਆਂ ਪੂਰੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ, thank you ਜੀ।
ਮੈਂ ਸੰਜੇ ਅਟਵਾਲ, ਹਲਕਾ ਸੰਗਠਨ ਇੰਚਾਰਜ ਫਿਲੌਰ। ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਦੀਪਾਵਲੀ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਮੈਂ ਆਸ ਕਰਦਾ ਹਾਂ ਕਿ ਇਸ ਵਾਰ ਜੋ ਦੀਵਾਲੀ ਹੈ, ਪ੍ਰਦੂਸ਼ਣ ਰਹਿਤ ਮਨਾਈ ਜਾਵੇ ਅਤੇ ਗ੍ਰੀਨ ਦੀਵਾਲੀ ਮਨਾਈ ਜਾਵੇ। ਅਤੇ ਮੈਂ ਇੱਕ ਵਾਰ ਫਿਰ ਤੋਂ ਕਹਿੰਦਾ ਹਾਂ, ਮੇਰੇ ਹਲਕੇ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਦੀਪਾਵਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਹਰਮੇਸ਼, ਨਗਰ ਕੌਂਸਲ ਪ੍ਰਧਾਨ ਗੁਰਾਇਆ ਅਤੇ ਸਮੁੱਚੀ ਨਗਰ ਕੌਂਸਲ ਵੱਲੋਂ ਸਮੂਹ ਸਾਧ ਸੰਗਤ ਨੂੰ, ਦੇਸ਼ ਵਿਦੇਸ਼ ਵਸਦੀ ਸਾਧ ਸੰਗਤ ਨੂੰ ਅਹ ਦੀਵਾਲੀ ਦੀਆਂ, ਅਹ ਭਾਈ ਭਾਈ ਦੂਜ ਦੀਆਂ ਔਰ ਬਾਬਾ ਵਿਸ਼ਵਕਰਮਾ ਦੇ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਹਰਕਮਲ ਸਿੰਘ, ਪਿੰਡ ਬੇਗਮਪੁਰ।
ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਔਰ ਮੇਰੀ ਪੰਚਾਇਤ ਔਰ ਨਗਰ ਵੱਲੋਂ ਸਾਰੇ ਦੇਸ਼ ਵਿਦੇਸ਼ ਸਾਰੇ ਵੀ ਵੀਰਾਂ ਭੈਣਾਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ। ਔਰ ਮੈਂ ਇੱਕ ਅਪੀਲ ਕਰਦਾ ਕਿਸਾਨ ਵੀਰਾਂ ਨੂੰ ਵੀ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ ਔਰ ਪਟਾਕੇ ਵੀ ਨਾ ਚਲਾਈਏ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿਉਂਕਿ ਜਿਹੜੀ ਦੀਵਾਲੀ ਆ ਪ੍ਰਦੂਸ਼ਣ ਰਹਿਤ ਹੋਵੇ, ਕਿਉਂਕਿ ਇਹਦੇ ਨਾਲ ਲੋਕਾਂ ਨੂੰ ਬਹੁਤ ਤਕਲੀਫ ਆਉਂਦੀ ਆ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਬਗੈਰ ਦੀਵਾਲੀ ਮਨਾਈਏ। ਔਰ ਮੈਂ ਦੁਬਾਰਾ ਫੇਰ ਸਾਰੇ ਦੇਸ਼ ਵਿਦੇਸ਼ ਨਗਰ ਨਿਵਾਸੀਆਂ ਨੂੰ, ਸਾਰਿਆਂ ਨੂੰ, ਪਾਰਟੀ ਵਰਕਰਾਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ, ਸਰਪੰਚ ਪਿੰਡ ਪਾਸਲਾ, ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਦੀਵਾਲੀ ਉਤਸਵ ਦੀਆਂ। ਦੀਵਾਲੀ ਆ ਰਹੀ ਆ ਜੀ, ਸਾਰਿਆਂ ਨੂੰ ਆਪਾਂ ਬੜੇ ਭੈਣ ਭਰਾਵਾਂ ਨੂੰ ਬੜੀ ਖੁਸ਼ੀ ਨਾਲ ਮਨਾਉਣੀ ਆ। ਦੀਵਾਲੀ ਦੇ ਪਵਿੱਤਰ ਤਿਉਹਾਰ ਨੂੰ ਬੰਦੀ ਛੋੜ ਸਤਿਗੁਰੂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਰਾਏ ਹਰ ਕ੍ਰਿਸ਼ਨ ਸਾਹਿਬ ਜੀ, ਹਰਗੋਬਿੰਦ ਸਾਹਿਬ ਜੀ, ਸੌਰੀ, ਹਰਗੋਬਿੰਦ ਸਾਹਿਬ ਜੀ ਬੰਦੀ ਰਾਜਿਆਂ ਨੂੰ ਆਪਣੇ ਕਿਲੇ ਵਿੱਚੋਂ ਗਵਾਲੀਅਰ ਦੇ ਚੋਂ ਰਿਹਾ ਕਰਾ ਕੇ ਲਿਆਏ ਤੇ ਸਿੱਖ ਸੰਗਤਾਂ ਨੇ ਉਹਨਾਂ ਦੀ ਆਮਦ ਵਿੱਚ ਖੁਸ਼ੀ ਵਿੱਚ ਅੰਮ੍ਰਿਤਸਰ ਵਿਖੇ ਬਹੁਤ ਧੂਮਧਾਮ ਨਾਲ ਦੀਵਾਲੀ ਮਨਾਈ। ਇਸੇ ਤਰ੍ਹਾਂ ਆਪਣੇ ਭਗਵਾਨ ਸ਼੍ਰੀ ਰਾਮ ਜੀ ਤੇ ਭਗਵਾਨ ਸ਼੍ਰੀ ਲక్ష్ਮਣ ਜੀ ਆਪਣਾ ਬਨਵਾਸ ਕੱਟ ਕੇ ਅਯੁੱਧਿਆ ਆਏ ਤੇ ਸਿੱਖ ਸੰਗਤਾਂ, ਹੋਰ ਸਾਡੇ ਹਿੰਦੁਸਤਾਨ ਦੀਆਂ ਸੰਗਤਾਂ ਜਾਂ ਬਾਹਰਲੀਆਂ ਵੀ ਸੰਗਤਾਂ ਕਹਿ ਲਓ, ਬੜੀ ਧੂਮਧਾਮ ਨਾਲ ਉਹਨਾਂ ਦੀ ਖੁਸ਼ੀ ਮਨਾਈ ਸਾਰਿਆਂ ਨੇ ਦੀਵਾਲੀ ਦੇ ਰੂਪ ਵਿੱਚ ਜੀ। ਇਸੇ ਤਰ੍ਹਾਂ ਵਿਸ਼ਵਕਰਮਾ ਡੇ ਨਾਲ ਹੀ ਆ ਰਿਹਾ, ਉਹਦੀਆਂ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਾਰੇ ਮੇਰੇ ਭੈਣ ਭਰਾ ਜਿੰਨੇ ਵੀ ਆ, ਖੁਸ਼ੀ ਨਾਲ ਦੀਵਾਲੀ ਮਨਾਈਏ, ਬੈਰ ਵਿਰੋਧ ਛੱਡ ਕੇ ਪਿਆਰ ਦੀਆਂ ਪੀਂਘਾਂ ਪਾਈਏ, ਇੱਕ ਦੂਏ ਦਾ ਸਾਥ ਦਈਏ। ਜੇ ਕਿਸੇ ਨੂੰ ਇੱਕ ਦੂਜੇ ਦੀ ਆਪਣੀ ਲੋੜ ਆ, ਹੰਭਲਾ ਮਾਰੀਏ, ਉਹਦਾ ਸਾਥ ਦਈਏ, ਇੱਕ ਦੂਜੇ ਦੇ ਕੰਮ ਆਉਣਾ ਹੀ ਜ਼ਿੰਦਗੀ ਆ। ਇਸੇ ਤਰ੍ਹਾਂ ਹੀ ਖੁਸ਼ੀਆਂ ਆਉਂਦੀਆਂ ਰਹਿਣ, ਖੁਸ਼ੀਆਂ ਨਾਲ ਦੀਵਾਲੀਆਂ ਮਨਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂਆਂ ਪੀਰਾਂ ਦੀ ਬਖਸ਼ੀ ਫਤਿਹ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਮੈਂ ਐਡਵੋਕੇਟ ਮਨਪ੍ਰੀਤ ਸਿੰਘ ਚੱਢਾ, ਜਨਰਲ ਸਕੱਤਰ, ਯੂਥ ਕਾਂਗਰਸ ਪੰਜਾਬ, ਸਮੂਹ ਯੂਥ ਕਾਂਗਰਸ ਦੀ ਟੀਮ ਵੱਲੋਂ ਇਲਾਕਾ ਨਿਵਾਸੀਆਂ ਨੂੰ ਤੇ ਪੰਜਾਬ ਨਿਵਾਸੀਆਂ ਨੂੰ ਬੰਦੀ ਛੋੜ ਦਿਵਸ, ਦੀਵਾਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸਾਡੀ ਸਾਰੀ ਟੀਮ ਕਾਮਨਾ ਕਰਦੀ ਹੈ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਹੜ੍ਹ ਦੀ ਮਾਰ ਹੇਠ ਸੀ, ਆਉਣ ਵਾਲਾ ਸਮਾਂ ਸਾਰੇ ਪੰਜਾਬ ਦੇ ਲਈ ਸ਼ਾਂਤੀਪੂਰਵਕ ਹੋਵੇ ਅਤੇ ਤਰੱਕੀਆਂ ਬਖਸ਼ ਹੋਵੇ। ਇੱਕ ਵਾਰੀ ਫੇਰ ਸਾਰੇ ਇਲਾਕਾ ਨਿਵਾਸੀਆਂ ਨੂੰ ਸਾਡੀ ਯੂਥ ਕਾਂਗਰਸ ਫਿਲੌਰ ਦੀ ਟੀਮ ਵੱਲੋਂ ਸ਼ੁਭ ਕਾਮਨਾਵਾਂ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸੰਤੋਖ ਸਿੰਘ ਬੰਡਾਲਾ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਫਿਲੌਰ। ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਅਹ, ਪੰਜਾਬੀਆਂ ਨੂੰ ਦੀਵਾਲੀ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਅਹ, ਵਧਾਈਆਂ ਦਿੰਦਾ ਹਾਂ ਤੇ ਨਾਲ ਹੀ ਮੈਂ ਆਪਣੇ ਵੱਲੋਂ ਇੱਕ ਜਿਹੜਾ ਗ੍ਰੀਨ ਦੀਵਾਲੀ ਦਾ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੀ ਆਪਾਂ ਦੀਵਾਲੀ ਆ, ਉਹ ਆਪਾਂ ਪਟਾਕਿਆਂ ਤੋਂ ਜਿਹੜੀ ਰਹਿਤ ਮਨਾਈਏ, ਤਾਂ ਜੋ ਅਸੀਂ ਆਪ ਤੇ ਆਪਣੇ ਬੱਚਿਆਂ ਨੂੰ ਜਿਹੜਾ ਅਹ, ਵਧੀਆ ਤੰਦਰੁਸਤ ਰੱਖ ਸਕੀਏ। ਤੇ ਦੁਬਾਰਾ ਫਿਰ ਮੈਂ ਦੀਵਾਲੀ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਅਹ, ਸਾਰੀਆਂ ਸੰਗਤਾਂ ਨੂੰ ਅਹ, ਲੱਖ ਲੱਖ ਵਧਾਈ ਦਿੰਦਾ। ਧੰਨਵਾਦ ਜੀ।
ਮੈਂ ਸੰਜੀਵ ਕੁਮਾਰ, ਜੀ ਆਰ ਐਸ ਬਲਾਕ ਰੁੜਕਾ ਕਲਾਂ, ਆਪ ਸਭ ਨੂੰ ਦੀਵਾਲੀ, ਬੰਦੀ ਛੋੜ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਤੇ ਆਪ ਨੂੰ ਇਹ ਮੈਸੇਜ ਦਿੰਦਾ ਹਾਂ ਕਿ ਆਹ ਦੀਵਾਲੀ ਆਪਾਂ ਪ੍ਰਦੂਸ਼ਣ ਰਹਿਤ ਮਨਾਈਏ ਅਤੇ ਰਲ ਮਿਲ ਕੇ ਆਪਸੀ ਸਾਂਝ ਪਾ ਕੇ ਮਨਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਰਣਜੀਤ ਸਿੰਘ, ਆਮ ਆਦਮੀ ਪਾਰਟੀ, ਹਲਕਾ ਫਿਲੌਰ, ਪਿੰਡ ਦਾਰਾਪੁਰ ਤੋਂ ਸਾਰੇ ਪੰਜਾਬ ਵਾਸੀਆਂ ਨੂੰ ਦੀਵਾਲੀ ਦੇ ਅਤੇ ਵਿਸ਼ਵਕਰਮਾ ਦਿਨ ਦਾ ਸਾਰੇ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਉਹਨਾਂ ਦੇ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਸਾਡੀ ਪਾਰਟੀ ਸਾਰੇ ਲੋਕਾਂ ਦਾ ਸਤਿਕਾਰ ਕਰਦੀ ਆ ਤੇ ਅਸੀਂ ਇਹ ਚਾਹੁੰਦੇ ਆ, ਦੀਵਾਲੀ ਦੇ ਸ਼ੁਭ ਅਵਸਰ ਤੇ ਜਿੰਨੇ ਵੀ ਲੋਕ ਆ, ਜਿੰਨੇ ਵੀ ਭੈਣ ਭਰਾ, ਜਿੰਨੇ ਵੀ ਸਾਡੇ ਦੇਸ਼ ਦੇ ਨਾਗਰਿਕ ਆ, ਇਹ ਚੜ੍ਹਦੀ ਕਲਾ 'ਚ ਰਹਿਣ।
ਰੋਸ਼ਨੀ ਦਾ ਤਿਉਹਾਰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਸ ਰੋਸ਼ਨੀ ਦੇ ਤਿਉਹਾਰ ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ। ਸੋ ਇਸ ਤਿਉਹਾਰ ਦੀਆਂ, ਬੰਦੀ ਛੋੜ ਦਿਵਸ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਲਾਕ ਕਾਂਗਰਸ ਕਮੇਟੀ ਵੱਲੋਂ ਔਰ ਮੇਰੇ ਪਰਿਵਾਰ ਵੱਲੋਂ ਬਹੁਤ-ਬਹੁਤ ਵਧਾਈਆਂ ਜੀ। ਸੋ ਇਹੀ ਅਰਦਾਸ ਹੈ, ਇਹੀ ਮੇਰੀ ਕਾਮਨਾ ਹੈ ਕਿ ਸਾਰੇ ਪਰਿਵਾਰ ਤੇ ਇਲਾਕਾ ਨਿਵਾਸੀ ਖੁਸ਼ੀਆਂ ਸਾਰਿਆਂ ਵਿੱਚ ਵਰਤਾਉਂਦੇ ਰਹਿਣ, ਆਪਸੀ ਜਿਹੜਾ ਭਾਈਚਾਰਾ ਹਰ ਵੇਲੇ ਕਾਇਮ ਰਹੇ। ਸੋ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ ਜੀ।
ਮੈਂ ਸੁਰੇਸ਼ ਕੁਮਾਰ ਬਿੱਲਾ ਜੀ, ਸੀਨੀਅਰ ਵਾਈਸ ਪ੍ਰਧਾਨ ਬਲਾਕ ਕੌਂਸਲ ਗੁਰਾਇਆ। ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਅਹ, ਇਸ ਸ਼ੁਭ ਦੀਵਾਲੀ ਦੇ, ਵਿਸ਼ਵਕਰਮਾ ਦੇ ਬਾਬਾ ਜੀ ਦੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਆਸ ਕਰਦਾ ਕਿ ਇਸ ਵਾਰ ਜਿਹੜੀ ਦੀਵਾਲੀ ਆ, ਸਾਡੇ ਜਿਹੜੇ ਗੁਰਾਇਆ ਦੇ ਸ਼ਹਿਰ ਵਾਸੀ ਆ, ਉਹ ਪ੍ਰਦੂਸ਼ਣ ਰਹਿਤ ਮਨਾਉਣ, ਕਿਉਂਕਿ ਸਮਾਂ ਜਿਹੜਾ ਬੜਾ ਖਰਾਬ ਆ ਰਿਹਾ, ਕਿ ਪ੍ਰਦੂਸ਼ਣ ਬਹੁਤ ਹੋ ਰਿਹਾ। ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਇਸ ਵਾਰ ਦੀਵਾਲੀ ਆ, ਪ੍ਰਦੂਸ਼ਣ ਰਹਿਤ ਮਨਾਓ ਔਰ ਆਮ ਆਦਮੀ ਪਾਰਟੀ ਵੱਲੋਂ ਮੈਂ ਲੱਖ ਲੱਖ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਜੰਦੂਵਾਲ ਤੋਂ ਸਤਵਿੰਦਰ ਸਿੰਘ ਜੰਡੂ ਆਪ ਸਭ ਨੂੰ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਆਓ ਇਸ ਵਾਰ ਸਾਰੇ ਰਲ ਕੇ ਪ੍ਰਦੂਸ਼ਣ ਰਹਿਤ ਗ੍ਰੀਨ ਦੀਵਾਲੀ ਮਨਾਈਏ। ਇੱਕ ਵਾਰ ਫੇਰ ਆਪ ਸਭ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਮੈਂ ਦਵਿੰਦਰਪਾਲ ਕਨਗੋ, ਹਲਕਾ ਗੁਰਾਇਆ, ਭਾਰਤ ਵਾਸੀਆਂ ਨੂੰ ਇਸ ਦੀਵਾਲੀ ਦੇ ਸ਼ੁਭ ਮੌਕੇ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਤੇ ਆਓ ਇਸ ਸਾਲ ਅਸੀਂ ਇਹ ਪ੍ਰਣ ਕਰੀਏ ਕਿ ਇਹ ਦੀਵਾਲੀ ਅਸੀਂ ਧੂੰਆਂ ਰਹਿਤ ਮਨਾਈਏ ਤੇ ਸਾਰੇ ਸੰਸਾਰ ਨੂੰ ਪ੍ਰਦੂਸ਼ਣ ਤੋਂ ਮੁਕਤ ਕਰਾਈਏ। ਇੱਕ ਵਾਰ ਫਿਰ ਮੈਂ ਦਵਿੰਦਰਪਾਲ ਕਨਗੋ ਸਮੂਹ ਭਾਰਤ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਰਾ ਸਿੰਘ ਰਾਏ, ਮੈਂ ਆਪਣੇ ਵੱਲੋਂ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਪੂਰੇ ਭਾਰਤ ਵਾਸੀਆਂ ਨੂੰ ਦੀਵਾਲੀ, ਬੰਦੀ ਛੋੜ ਦਿਵਸ ਤੇ ਬਾਬਾ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਮੈਂ ਆਸ ਕਰਦਾ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਸ਼ੁਭ ਦਿਹਾੜਾ ਪੂਰੇ ਭਾਰਤ ਵਾਸੀਆਂ ਵਾਸਤੇ ਖੁਸ਼ੀਆਂ ਭਰਿਆ ਅਤੇ ਸੁੱਖਾਂ ਭਰਿਆ ਹੋਵੇ। ਅਤੇ ਨਾਲ ਹੀ ਮੈਂ ਸਾਰੇ ਭਾਰਤ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਇਹ ਦੀਵਾਲੀ ਜਿੱਥੋਂ ਤੱਕ ਹੋ ਸਕੇ ਪ੍ਰਦੂਸ਼ਣ ਰਹਿਤ ਮਨਾਈ ਜਾਵੇ। ਇਸ ਲਈ ਪਟਾਕਿਆਂ ਦੀ ਜਿੰਨੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ। ਧੰਨਵਾਦ।
ਮੈਂ ਦਲਵੀਰ ਸਿੰਘ, ਸੈਕਟਰੀ ਮਾਰਕੀਟ ਕਮੇਟੀ ਗੁਰਾਇਆ, ਸਮੂਹ ਇਲਾਕਾ ਨਿਵਾਸੀਆਂ ਨੂੰ, ਸਾਰੇ ਜਗਤ ਦੇ ਵਿੱਚ ਵਸਦੇ ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਦੀਵਾਲੀ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਬੰਦੀ ਛੋੜ ਦਿਵਸ ਦੀ ਆਪ ਸਭ ਨੂੰ, ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ ਅਤੇ ਵਿਸ਼ਵਕਰਮਾ ਡੇ ਦੀ ਜਿਹੜੀ ਹੈ ਬਹੁਤ ਲੱਖ ਲੱਖ ਵਧਾਈ ਹੈ। ਇਸ ਮੌਕੇ ਤੇ ਮੈਂ ਆਪਣੇ ਕਿਸਾਨ ਵੀਰਾਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਜਿਹੜਾ ਸਾਡਾ ਇਸ ਸਮੇਂ ਸਾਉਣੀ ਦਾ ਸੀਜ਼ਨ ਚੱਲ ਰਿਹਾ ਹੈ, ਝੋਨੇ ਦਾ ਸੀਜ਼ਨ ਚੱਲ ਰਿਹਾ ਹੈ, ਸਾਰਿਆਂ ਨੂੰ ਮੇਰੇ ਹੱਥੋਂ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਜਿਹੜੀ ਫਸਲ ਹੈਗੀ ਹੈ ਉਹਨੂੰ ਕੋਸ਼ਿਸ਼ ਕੀਤੀ ਜਾਵੇ, ਜਿਹੜਾ ਸਾਡਾ ਸਰਕਾਰ ਵੱਲੋਂ ਮਿੱਥਿਆ ਹੋਇਆ ਟਾਈਮ ਹੈਗਾ ਕੰਬਾਈਨ ਚਲਾਉਣ ਦਾ, ਸਵੇਰੇ ਦਸ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ, ਇਸ ਦੌਰਾਨ ਹੀ ਆਪਣੀ ਵਾਢੀ ਕੀਤੀ ਜਾਵੇ, ਇਸ ਦੌਰਾਨ ਹੀ ਜਿਹੜੀ ਹੈਗੀ ਆ ਫਸਲ ਦੀ ਕਟਾਈ ਕੀਤੀ ਜਾਵੇ, ਤਾਂ ਜੋ ਮੋਇਸਚਰ ਜਿਹੜਾ ਹੈਗਾ ਆ ਉਹ ਨਿਰਧਾਰਤ ਮਾਤਰਾ ਵਿੱਚ ਆਵੇ। ਤੇ ਨਾਲ ਹੀ ਮੈਂ ਅਪੀਲ ਕਰਦਾ ਕਿਸਾਨ ਵੀਰਾਂ ਨੂੰ ਕਿ ਆਪਣੇ ਸੁੱਕੇ ਝੋਨੇ ਨੂੰ ਵਢਾ ਕੇ ਆਪਣੀ ਮੰਡੀ ਵਿੱਚ ਲੈ ਕੇ ਆਉਣ, ਤਾਂ ਜੋ ਸੇਮ ਡੇ ਜਿਹੜੀ ਤੁਹਾਡੀ ਢੇਰੀ ਹੈਗੀ ਆ ਉਹ ਵਿਕ ਵੀ ਜਾਵੇ ਤੇ ਤੁਲ ਵੀ ਜਾਵੇ ਤੇ ਸ਼ਾਮ ਤੱਕ ਆਪਾਂ ਵਿਹਲੇ ਹੋ ਜਾਈਏ। ਤੇ ਨਾਲ ਹੀ ਮੈਂ ਇੱਕ ਅਪੀਲ ਹੋਰ ਕਰਨੀ ਚਾਹਾਂਗਾ ਕਿ ਜਿਹੜੀ ਪਰਾਲੀ ਹੈਗੀ ਆ ਉਹਨੂੰ ਆਪਾਂ ਹੋਰ ਜਿਹੜੇ ਸਾਧਨ ਸਰਕਾਰ ਨੇ ਸਾਨੂੰ ਉਪਲਬਧ ਕਰਾਏ ਨੇ ਬੇਲਰ ਦੇ ਥਰੂ ਜਾਂ ਹੋਰ, ਉਸ ਢੰਗ ਨਾਲ ਉਹਨੂੰ ਨਜਿੱਠਿਆ ਜਾਵੇ ਤੇ ਅੱਗ ਲਾਉਣ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਇਸ ਵਾਰ ਕੋਸ਼ਿਸ਼ ਕਰਾਂਗੇ ਦੀਵਾਲੀ ਵੀ ਜਿਹੜੀ ਹੈਗੀ ਆ ਉਹਨੂੰ ਵੀ ਅਸੀਂ ਜਿਹੜੀ ਗ੍ਰੀਨ ਦੀਵਾਲੀ ਜਿਹਨੂੰ ਅਸੀਂ ਕਹਿੰਦੇ ਆ, ਉਹ ਮਨਾਈਏ, ਤਾਂ ਜੋ ਪੋਲਿਊਸ਼ਨ ਜਿਹੜਾ ਹੈਗਾ ਆ, ਜਿਸ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਫੈਲਦੀਆਂ ਨੇ, ਉਸ ਪ੍ਰਦੂਸ਼ਣ ਤੋਂ ਵੀ ਬਚਿਆ ਜਾ ਸਕੇ। ਅਸੀਂ ਤਾਂ ਜੋ ਆਪਣੇ ਆਉਣ ਵਾਲੇ ਜਿਹੜੇ ਸਾਡੇ ਬੱਚੇ ਹਨ, ਇਹਨਾਂ ਨੂੰ ਅਸੀਂ ਇੱਕ ਸਵੱਛ ਵਾਤਾਵਰਨ ਦੇ ਸਕੀਏ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬੰਦੀ ਛੋੜ ਦਿਵਸ, ਦੀਵਾਲੀ ਅਤੇ ਵਿਸ਼ਵਕਰਮਾ ਡੇ ਦੀ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਮੈਂ ਬਲਵੰਤ ਸਿੰਘ, ਬਲਾਕ ਰੁੜਕਾ ਕਲਾਂ ਤੋਂ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਦੀਵਾਲੀ ਨੂੰ ਆਪਾਂ ਪ੍ਰਦੂਸ਼ਣ ਰਹਿਤ ਮਨਾਈਏ, ਸਾਂਝ ਨਾਲ ਮਨਾਈਏ ਜੀ। ਬਹੁਤ ਬਹੁਤ ਧੰਨਵਾਦ।
ਮੈਂ ਡਾਕਟਰ ਰਮਨਦੀਪ, ਖੇਤੀਬਾੜੀ ਵਿਕਾਸ ਅਫਸਰ ਰੁੜਕਾ ਕਲਾਂ, ਸਾਰੇ ਕਿਸਾਨ ਵੀਰਾਂ ਨੂੰ ਇਸ ਵਾਰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਕਿਸਾਨ ਵੀਰੋ, ਜਿਵੇਂ ਤੁਸੀਂ ਜਾਣਦੇ ਹੋ ਕਿ ਸਰਕਾਰ ਦੀਆਂ ਹਦਾਇਤਾਂ ਨੇ ਕਿ ਇਸ ਵਾਰ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣੀ। ਆਓ ਬਾਬੇ ਨਾਨਕ ਦੀ ਗੁਰਬਾਣੀ ਦੇ ਉੱਤੇ ਚੱਲਦੇ ਹੋਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਿਤ ਦੇ ਹੰਗਾਰੇ ਦੇ ਉੱਤੇ ਚੱਲਦੇ ਹੋਏ ਆਪਾਂ ਵਾਤਾਵਰਣ ਦੀ ਸੰਭਾਲ ਕਰੀਏ ਤੇ ਆਉਣ ਵਾਲਾ ਜਿਹੜਾ ਆਪਣਾ ਭਵਿੱਖ ਹੈ ਉਸ ਨੂੰ ਉਜਵਲ ਬਣਾਈਏ ਤੇ ਵਾਤਾਵਰਣ ਦੀ ਜਿਹੜੀ ਆਪਾਂ ਕਹਿੰਦੇ ਹੁੰਦੇ ਹਾਂ ਕਿ ਸਾਂਭ ਸੰਭਾਲ ਕਰਨੀ ਹੈ ਤੇ ਉਸ ਨੂੰ ਦੇਖਦੇ ਹੋਏ ਆਪਾਂ ਵਧੀਆ ਇੱਕ ਦੀਵਾਲੀ ਦਾ ਜਿਹੜਾ ਤਿਉਹਾਰ ਆ ਉਹਨੂੰ ਪਟਾਕੇ ਫਰੀ ਜਾਂ ਪਰਾਲੀ ਤੋਂ ਮੁਕਤ ਇੱਕ ਵਾਤਾਵਰਣ, ਅੱਗ ਤੋਂ ਮੁਕਤ ਉਹ ਆਪਾਂ ਬਣਾਉਣਾ ਹੈ। ਤੇ ਮੈਂ ਉਮੀਦ ਕਰਦਾ ਹਾਂ ਜਿਹੜੇ ਸਾਰੇ ਸਰੋਤੇ ਨੇ ਇਸ ਵਾਰ ਦੀਵਾਲੀ ਦਾ ਜਿਹੜਾ ਦੀਵਾਲੀ ਨੂੰ ਆਪਣੇ ਇੱਕ ਵਾਤਾਵਰਣ ਦੇ ਵਿੱਚ ਵਧੀਆ ਸਾਂਭ ਸੰਭਾਲ ਕਰਨਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ, ਮੋਬਾਈਲ ਐਸੋਸੀਏਸ਼ਨ ਦਾ ਪ੍ਰਧਾਨ ਗੁਰਾਇਆਂ ਤੋਂ। ਮੈਂ ਆਪ ਨੂੰ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਇਸ ਆਪ ਨੂੰ ਅਪੀਲ ਕਰਦਾ ਹਾਂ, ਇਸ ਵਾਰ ਦੀਵਾਲੀ ਜੋ ਆ ਗ੍ਰੀਨ ਮਨਾਈ ਜਾਵੇ, ਪ੍ਰਦੂਸ਼ਣ ਰਹਿਤ। ਜੋ ਕਿ ਆਪਾਂ ਪ੍ਰਦੂਸ਼ਣ ਕਰਦੇ ਹਾਂ, ਉਹ ਆਪਣੇ ਸਿਹਤ ਤੇ, ਪੰਛੀਆਂ ਤੇ, ਹੋਰ ਆਪਣੇ ਆਲੇ ਦੁਆਲੇ ਤੇ ਬਹੁਤ ਅਸਰ ਪਾਉਂਦੀ ਹੈ। ਇਸ ਵਾਰ ਆਪਣੇ ਪਰਿਵਾਰ ਦੇ ਨਾਲ ਵਧੀਆ ਦੀਵਾਲੀ ਮਨਾਈ ਜਾਵੇ, ਖੁਸ਼ੀ-ਖੁਸ਼ੀ, ਪ੍ਰਦੂਸ਼ਣ ਰਹਿਤ ਮਨਾਈ ਜਾਵੇ, ਜੋ ਕਿ ਕੋਈ ਵਾਤਾਵਰਨ ਨੂੰ ਵੀ ਇਫੈਕਟ ਨਾ ਪਵੇ ਤੇ ਆਪਾਂ ਵੀ ਵਧੀਆ ਜੀਵਨ ਬਤੀਤ ਕਰ ਸਕੀਏ। ਮੇਰੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।